ਮਾਰੇ ਤੱਕ ਨਾ ਕਰੋ ਰੱਬ ਦੇਖਦਾ ਮੈਨੂੰ ਵੀ ਪੜੀ ਆਸੀ ਆਈ ਮੈਂ ਕਿਹਾ ਮਾਰੇ ਕੰਮ ਨਾ ਕਰੋ ਰੱਬ ਦੇਖਦਾ ਤੇ ਜਦੋਂ ਤੁਸੀਂ ਸੀਗੇ ਉਦੋਂ ਰੱਬ ਕਿੱਥੇ ਸੀ ਹੁਣ ਤਾਂ ਉਹ ਗੱਲ ਹੈ ਵੀ 900 ਚੂਹੇ ਖਾ ਕੇ ਬਿੱਲੀ ਅੱਜ ਨੂੰ ਚਲੀ ਹੁਣੇ ਧਰਮ ਧਿਆਨ ਦੀਆਂ ਗੱਲਾਂ ਕਰਨ ਲੱਗੇ ਇਸ ਲਈ ਤੁਹਾਨੂੰ ਡਰਨ ਦੀ ਲੋੜ ਨਹੀਂ ਤੁਹਾਨੂੰ ਕੋਈ ਧਮਕਾਉਂਦਾ ਇਹ ਮੈਨੂੰ ਇਹ ਵੀ ਪਤਾ ਲੱਗਿਆ ਕਈ ਲੋਕਾਂ ਨੂੰ ਫੋਨ ਕਰ ਕਰ ਵੀ ਧਮਕਾ ਰਹੇ ਆ ਵੀ ਸਾਡੀ ਸਰਕਾਰ ਆਉਣ ਵਾਲੀ ਹੈ ਇਹਨਾਂ ਦੀ ਸਰਕਾਰ ਕਿੱਥੇ ਨਹੀਂ ਆਉਣੀ ਸਰਦਾਰ ਭਗਵੰਤ ਸਿੰਘ ਪਾਣ ਜੀ ਦਾ ਜੋ ਕੰਮ ਕਰਨ ਦਾ ਢੰਗ ਹੈ ਕਿਤੇ 15 20 ਸਾਡ ਦੀ ਤੇ ਸਰਕਾਰ ਨਹੀਂ ਜਾਂਦੀ ਇਹਨਾਂ ਦੇ ਪੈਰ ਨਹੀਂ ਲੱਗਨੇ ਤੁਸੀਂ ਡਰਨਾ ਨਹੀਂ ਇਮਾਨਦਾਰੀ ਨਾਲ ਆਪਣਾ ਕੰਮ ਕਰਨਾ ਅਸੀਂ ਕੋਈ ਬੇਈਮਾਨੀ ਨਹੀਂ ਕਰਨੀ ਇਮਾਨਦਾਰੀ ਨਾਲ ਲੋਕਾਂ ਦੇ ਕੰਮ ਕਰਨ ਆਏ ਆ ਲੋਕਾਂ ਦੇ ਕੰਮ ਕਰਾਂਗੇ ਕੋਈ ਬੋਲਦਾ ਫੋਲਣ ਤੋਂ ਕੋਈ ਡਰਨਾ ਨਹੀਂ ਕੋਈ ਕਿਸਦਾ ਸਮਝ ਨਹੀਂ ਕਰਨਾ ਇੱਕ ਵਕਫਾ ਕਬੱਡੀ ਮੈ ਤੁਹਾਨੂੰ ਜ਼ਿੰਮੇਵਾਰੀ ਦੇ ਚੰਦੀਆਂ ਜਿਵੇਂ ਕਿ ਬਾਦ ਸਾਹਿਬ ਨੇ ਇਹ ਸ਼ੁਰੂ ਕੀਤੀ ਹੈ ਯੁੱਧ ਨਸ਼ਿਆ ਦੇ ਵਿਰੁੱਧ ਜੇ ਆਪਾਂ ਕਹੀਏ ਬੀਜੀ ਪੁਲਿਸ ਨੇ ਕਰਦੇ पुलिस ने तो करना ही है पर सा भी फर्ज है जिन्हें भी सरपंच साहब बैठे ने जिन्नी भी पंचायत बैठी मेरिया भैर बैठी हैं सब भी अपनी ड्यूटी है कि आप जे आप लग रहा सांट कोई नशा बेचता है सब तो पहला अस पुलिस को दस डिप्टी साहब तक आराम पहुँच कर सकते हो जिन्हें एस एच ओ साहब है सब सब आराम पहुँच कर सद फिर भी थोड़ी कोई दिक्कत आती है सानू दसो भी सांट जो फलाना बंदा नशा बेच रही है ਕਿਉਂਕਿ ਨਸ਼ੇ ਰੋਕਣੀ ਸਾਡੇ ਲਈ ਸਭ ਤੋਂ ਜ਼ਰੂਰੀ ਹੈ ਅਚੇ ਇਹਨਾਂ ਸੋਚੋ ਵੀ ਗਵਾਂਡੀਆਂ ਦਾ ਪੂਰੀ ਨਸ਼ਾ ਕਰਦੇ ਕਹਨੂੰ ਸਾਡਾ ਬੁੰਦਰੀ ਕਰ ਸਕਦੇ ਐਸ ਲਈ ਸਾਨੂੰ ਉਹਨਾਂ ਤੇ ਨਕੇਲ ਪਾਣੀ ਸਭ ਤੋਂ ਵੱਧ ਜ਼ਰੂਰੀ ਹੈ ਹਾਂਜੀ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਸਾਡਾ ਸਾਰੇ ਸਰਪੰਚ ਸਾਹਿਬ ਜਿਹੜੇ ਨਵੀਆਂ ਕਮੇਟੀਆਂ ਚੁਣੀਆਂ ਸੀ ਉਹਨਾਂ ਦਾ ਧੰਨਵਾਦ ਕਰਦਾ ਉਹਨਾਂ ਦਾ ਸਵਾਗਤ ਕਰਨ ਲਈ ਯੋਗਨਾ ਬਣਾਈ ਸੀ ਕਿਉਂਕਿ ਪਿਛਲੇ ਦਿਨਾਂ 'ਚ ਮੇਰੀ ਤਬੀਅਤ ਠੀਕ ਨਹੀਂ ਸੀ ਇਸ ਕਰਕੇ ਥੋੜਾ ਜਿਹਾ ਲੇਟ ਹੋ ਗਿਆ ਤੇ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਮੇਰੇ ਛੋਟੇ ਜਿਹੇ ਸੱਦੇ ਤੇ ਸਾਰੇ ਵੱਡੀ ਗਿਣਤੀ ਵਿੱਚ ਇੱਥੇ ਹਾਜ਼ਰ ਹੋਏ ਨੇ ਤਾਂ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਇਹ ਲੋਕਾਂ ਦਾ ਪਿਆਰ ਹੈ ਲੋਕਾਂ ਨੇ ਜੋ ਮੈਨੂੰ ਮਾਨ ਦਿੱਤਾ ਜੋ ਪਿਆਰ ਦਿੱਤਾ ਮੈਂ ਹਮੇਸ਼ਾ ਇਹਨਾਂ ਦੀ ਕਰਜ਼ਦਾਰ ਦੇਖੋ ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜੇ ਨਸ਼ੇ ਵੇਚਦੇ ਆ ਪਿੰਡਾਂ 'ਚੋਂ ਉਹਨਾਂ ਨੂੰ ਫੜਨਾ ਫਿਰ ਜਿਹੜੇ ਖਾਂਦੇ ਆ ਜਿਹੜੇ ਆਦੀ ਹੋ ਚੁੱਕੇ ਆ ਅਸੀਂ ਉਹਨਾਂ ਨੂੰ ਹਸਪਤਾਲਾਂ ਤੱਕ ਪਹੁੰਚਾ ਕੇ ਉਹਨਾਂ ਦਾ ਇਲਾਜ ਕਰਾਣਾ ਹੈ ਤਾਂ ਕਿ ਅਸੀਂ ਉਹਨਾਂ ਦੀਆਂ ਜ਼ਿੰਦਗੀਆਂ ਬਚਾ ਸਕੀਏ ਤੇ ਉਹਦੇ ਲਈ ਸਾਰਾ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਹੈ और बहुत जल्दी मैं ये कहूँगी कि राजपुरा हल्का बिल्कुल नशा रह जाए वूमेन डे सारे बहुत बहुत मुबारक दी हाँ एक औरत हर फील्ड अगे आ सकती है एक औरत घर संभाल सकती है एक बेटी बन के एक माँ बन के एक पत्नी बन के ते जे औरत जरूरत पड़े तो एक झांसी की राणी बन के अपने परिवार की रक्षा भी कर सकती है निलाश तक जो काम चल रहा और जल्दी पूरी तरह शुरू हो जूगा जिंदे पिंड वास बहुत सहूलत मिलनियाँ और मैं खुशी है ਇਹਨੇ ਕੰਮ ਕਰਵਾਉਣ ਵਿੱਚ ਕਾਮਯਾਬ ਹੋ ਸਕੇ। ਦੇਸ਼ ਭਰ ਦੀਆਂ ਖਬਰਾਂ ਦਾ ਡੇਲੀ ਡੋਸ DD ਪਾਰਤ